ਸਾਥੀਓ, ਗੱਲਾਂ ਤਾਂ ਮੈਂ ਤੁਹਾਡੇ ਨਾਲ ਦੋ ਸਾਂਝੀਆਂ ਕਰਨੀਆਂ ਚਾਹੁੰਦਾ। ਇੱਕ ਤਾਂ ਸਭ ਤੋਂ ਪਹਿਲੀ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਆ ਚੁਟਕਲੇ ਵਾਲਿਆਂ ਤੋਂ ਤੇ ਜੁਮਲੇ ਵਾਲਿਆਂ ਤੋਂ ਬਚ ਜਾਓ। ਇਹਨਾਂ ਨੇ ਚੁਟਕਲੇ ਸੁਣਾ ਸੁਣਾ ਕੇ ਪੰਜਾਬ ਦਾ ਇਹੋ ਜਿਹਾ ਬੇੜਾ ਗਰਕ ਕੀਤਾ। ਜਿਹੜੀ ਅੱਜ mgnrega ਸਕੀਮ ਦੀ ਆਪਾਂ ਗੱਲ ਕਰਨ ਆਏ ਆ, ਭਗਵੰਤ ਮਾਨ ਨੇ ਇੱਕ ਦਿਨ ਦਾ ਸੈਸ਼ਨ ਬੁਲਾ ਕੇ ਤੇ ਇੱਕ ਡਰਾਮਾ ਰਚਿਆ। ਮੈਂ ਡਰਾਮਾ ਇਸ ਕਰਕੇ ਕਹਿਣਾ ਕਿਉਂਕਿ ਇਸ ਸਾਲ ਦੇ ਵਿੱਚ mgnrega ਵਾਲਿਆਂ ਨੂੰ ਸਿਰਫ 26 ਦਿਨ ਦਿਹਾੜੀ ਮਿਲੀ ਆ, ਲੇਕਿਨ ਬੀਜੇਪੀ ਦੀ ਹਮਾਇਤ ਕਰਦੇ ਆ delhi ਜਾ ਕੇ। ਇਹ ਇੱਕ ਪਾਸੇ ਸਰਦਾਰ ਮਨਮੋਹਨ ਸਿੰਘ ਦੀ ਸੋਚ ਸੀ ਕਿ ਹਰ ਇਨਸਾਨ ਨੂੰ ਜਿਹੜਾ ਉਸ ਗਰੀਬੀ ਰੇਖਾ ਤੋਂ ਥੱਲੇ ਆਉਂਦਾ ਉਹਨੂੰ 100 ਦਿਨ ਦਾ ਰੁਜ਼ਗਾਰ ਮਿਲੇ, ਇਸ ਕਰਕੇ ਉਹਨਾਂ ਨੇ ਇਹ ਸਕੀਮ ਲਿਆਂਦੀ ਸੀ। ਲੇਕਿਨ ਦੂਸਰੇ ਪਾਸੇ ਉਹਨਾਂ ਨੇ ਇੱਕ ਹੋਰ ਸਕੀਮ ਲਿਆਂਦੀ ਜਿਹਨੂੰ ਰਾਈਟ ਟੂ ਫੂਡ ਕਹਿੰਦੇ ਸੀ, ਕਿ ਕੋਈ ਵੀ ਇਨਸਾਨ ਸ਼ਾਮ ਨੂੰ ਭੁੱਖਾ ਨਾ ਸੋਵੇ। ਉਹਦੇ ਤੋਂ ਅਗਲੇ ਪਾਸੇ ਉਹਨਾਂ ਨੇ ਰਾਈਟ ਟੂ ਇਨਫੋਰਮੇਸ਼ਨ, ਕਿ ਹਰ ਬੰਦੇ ਦਾ ਅਧਿਕਾਰ ਹੈ ਕਿ ਉਹ ਸਰਕਾਰ ਜੋ ਕੰਮ ਕਰਦੀ ਹੈ ਉਹਦੇ ਬਾਰੇ ਹਰ ਇਨਸਾਨ ਨੂੰ ਪਤਾ ਹੋਣਾ ਚਾਹੀਦਾ। ਉਹਦੇ ਤੋਂ ਅਗਲੇ ਪਾਸੇ ਇੱਕ ਉਹਨਾਂ ਨੇ ਕਾਨੂੰਨ ਲਿਆਂਦਾ ਸੀ ਕਿ ਤਾਂ ਕਿ ਕਿਸਾਨਾਂ ਨੂੰ ਜਦੋਂ ਜ਼ਮੀਨ ਅਕਵਾਇਰ ਹੁੰਦੀ ਆ ਤੇ ਉਹਨਾਂ ਨੂੰ ਉਹਦੇ ਮੁੱਲ ਜਿਹੜੇ ਆ ਉਹ ਠੀਕ ਮਿਲ ਸਕਣ। ਤੇ ਦੂਜੇ ਪਾਸੇ ਬੀਜੇਪੀ ਦੀ ਸਰਕਾਰ ਹੈ, ਇਹ ਹੌਲੀ ਹੌਲੀ ਸਾਰੇ ਕਾਨੂੰਨਾਂ ਨੂੰ ਵਾਪਸ ਲੈ ਕੇ ਆ ਰਹੀ ਆ। ਕਿਉਂ ਲੈ ਕੇ ਆ ਰਹੀ ਆ? ਕਿਉਂਕਿ ਸਿਰਫ ਦੋ ਬੰਦੇ ਆ, ambani ਤੇ adani. ਦੋ ਗੁਜਰਾਤੀ ਖਰੀਦਣ ਲੱਗੇ ਆ ਤੇ ਦੋ ਵੇਚਣ ਲੱਗੇ ਆ। ਅੱਜ ਹਾਲਾਤ ਇਹੋ ਜਿਹੇ ਹੋ ਗਏ ਵੀ 81 ਕਰੋੜ ਲੋਕ ਜਿਹੜੇ ਆ ਉਸ ਰਾਈਟ ਟੂ ਫੂਡ ਐਕਟ ਦਾ ਅੱਜ ਫਾਇਦਾ ਲੈ ਰਹੇ ਆ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਵੀ ਬੰਦ ਕਰਨ ਜਾ ਰਹੀ ਆ ਬੀਜੇਪੀ ਦੀ ਸਰਕਾਰ। ਔਰ ਦੂਸਰਾ, ਪਿਛਲੀ ਪਾਰਲੀਮੈਂਟ ਦੇ ਵਿੱਚ ਇਹਨਾਂ ਨੇ ਇੱਕ ਕਾਨੂੰਨ ਲਿਆਂਦਾ ਜਿਹੜਾ ਕਿ ਸਾਡੇ ਹਾਈਵੇਜ਼ ਦਾ, ਉਹਨੂੰ ਹਾਈਵੇਜ਼ ਐਕਟ ਕਹਿੰਦੇ ਆ। ਉਹਦੇ ਵਿੱਚ ਕਿਸਾਨ ਆਪਣੀ ਮਰਜ਼ੀ ਨਾਲ ਜ਼ਮੀਨ ਨਹੀਂ ਦੇ ਸਕੂਗਾ, ਉਹ ਧੱਕੇ ਨਾਲ ਲੈਣਗੇ। ਤੇ ਇਹ ਬੀਜੇਪੀ ਦੀ ਬੀ ਟੀਮ ਹੈ aam aadmi party. ਮੈਨੂੰ ਲੱਗਦਾ ਇਹੋ ਜਿਹਾ ਡਰਾਮੇਬਾਜ਼ ਚੀਫ ਮਿਨਿਸਟਰ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਕਦੀ ਪੰਜਾਬ ਨੂੰ ਮਿਲਿਆ ਹੋਊਗਾ। ਬਾਜਵਾ ਸਾਹਿਬ, ਕੱਲ ਇਹਨਾਂ ਨੇ ਚਲੋ ਮੇਰੇ ਤੇ ਪਰਚਾ ਤਾਂ ਕਰ ਦਿੱਤਾ, ਕੋਈ ਗੱਲ ਨਹੀਂ, 10 ਪਰਚੇ ਕਰ ਲਓ, ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਕੱਲ ਇੱਕ ਧਰਨਾ ਮੇਰੇ ਘਰ ਦੇ ਬਾਹਰ ਮਾਰਿਆ। ਮੈਂ ਕਿਹਾ ਆ ਜਾਓ, ਜੇ ਕਿਸੇ ਨੇ ਆਉਣਾ ਤਾਂ ਡਿਸਕਸ ਕਰ ਲਈਏ। ਲੇਕਿਨ ਇਹਨਾਂ 'ਚ ਇੰਨੀ ਜੁਰਤ ਨਹੀਂ ਹੈ। ਇਹਨਾਂ ਨੇ ਸਾਡੀ ਸਭ ਤੋਂ ਜਿਹੜੀ ਕਿਰਦਾਰ ਕੁਸ਼ੀ ਕੀਤੀ ਆ ਕਿ 100 ਬੰਦਾ delhi ਤੋਂ ਲਿਆ ਕੇ, ਨਹੀਂ ਤਾਂ ਪੰਜਾਬ ਤੇ ਪੰਜਾਬੀਅਤ ਹਮੇਸ਼ਾ ਇਹ ਮਾਰਸ਼ਲ ਕਹਾਉਂਦੇ ਆ ਕਿ ਇਹ ਕਿਸੇ ਅੱਗੇ ਝੁਕਦੇ ਨਹੀਂ, ਚਾਹੇ ਕਿਸਾਨੀ ਦੀ ਗੱਲ ਹੋਵੇ। ਇਹਨਾਂ ਨੇ ਅਸਲੀ ਗੱਲ ਹੈ ਜਦੋਂ ਕਿਸਾਨੀ ਦਾ ਬਦਲਾ ਲੈਣ ਲਈ, ਕਿਉਂਕਿ ਜਿਹੜੇ ਆਪਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਆ, ਉਹ ਕਿਸਾਨੀ ਦਾ ਬਦਲਾ ਲੈਣ ਲਈ ਇਹਨਾਂ ਨੇ ਆ ਜਿਹੜੀ mgnrega ਸਕੀਮ ਹੈ ਇਹਨੂੰ ਬੰਦ ਕਰਨ ਦਾ ਫੈਸਲਾ ਕੀਤਾ। 40% ਮੈਨੂੰ ਨਹੀਂ ਲੱਗਦਾ ਕੋਈ ਸੂਬਾ ਵੀ ਇਹਦੇ ਵਿੱਚ ਆਪਣਾ ਜਿਹੜਾ ਹਿੱਸਾ ਪਾ ਸਕਦਾ। ਪਿਛਲੇ ਸਾਲ ਦੇ ਵਿੱਚ 1450 ਕਰੋੜ ਰੁਪਈਆ ਇਸ ਸਕੀਮ ਦੇ ਵਿੱਚ ਆਇਆ ਤੇ ਪੰਜਾਬ ਨੇ ਪਤਾ ਕਿੰਨਾ ਪਾਇਆ? ਸਿਰਫ 90 ਕਰੋੜ। ਉਹ 90 ਕਰੋੜ ਇਸ ਕਰਕੇ ਪਾਇਆ ਵੀ ਸਿਰਫ ਜਿਹੜਾ ਮਟੀਰੀਅਲ ਹੈ ਉਹਦੇ ਵਿੱਚ ਤੁਸੀਂ 10% ਆਪਣਾ ਹਿੱਸਾ ਪਾਉਣਾ ਹੁੰਦਾ ਤੇ ਜਿਹੜੀ 60% ਲੇਬਰ ਹੈ ਉਹ ਸਾਰਿਆਂ ਦੀ ਸਾਰਿਆਂ ਦੀ ਸਿੱਧੀ ਹੈ। ਲੇਕਿਨ ਨਾ, ਇਹਨਾਂ ਨੂੰ ਇਹ ਮਨਜ਼ੂਰ ਨਹੀਂ। ਉਹਦਾ ਕਾਰਨ ਹੈ ਕਿ ਜਦੋਂ ਕੋਵਿਡ ਆਇਆ, 7 ਕਰੋੜ ਜਿਹੜੇ ਮਜ਼ਦੂਰ ਸੀ ਉਹ ਸ਼ਹਿਰਾਂ ਤੋਂ ਪਿੰਡਾਂ ਨੂੰ ਚਲੇ ਗਏ ਤੇ ਵਾਪਸ ਨਹੀਂ ਆਏ। ਉਹ ਇਸ ਕਰਕੇ ਨਹੀਂ ਆਏ ਵੀ ਉਹਨਾਂ ਨੂੰ ਪਿੰਡਾਂ ਦੇ ਵਿੱਚ ਰੁਜ਼ਗਾਰ ਮਿਲਣ ਲੱਗ ਪਿਆ। ਤੇ ਲੇਕਿਨ ambani ਤੇ adani ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ambani ਤੇ adani ਨੇ ਕਿਹਾ ਸਾਨੂੰ ਲੇਬਰ ਸਸਤੀ ਨਹੀਂ ਮਿਲਦੀ, ਤੇ ਇਸ ਕਰਕੇ ਇਹਨਾਂ ਨੇ ਇਹ ਜਿਹੜਾ mgnrega ਕਾਨੂੰਨ ਹੈ ਇਹਨੂੰ ਬੰਦ ਕਰਨ ਦੀ ਸਾਜ਼ਿਸ਼ ਰਚੀ ਆ। ਕਿਉਂਕਿ ਪਿਛਲੇ ਸਾਲ ਇਹ ਸਕੀਮ 99,000 ਕਰੋੜ ਦੀ ਸੀ, ਜਿਹਦੇ ਵਿੱਚ ਸੂਬਿਆਂ ਨੇ ਸਿਰਫ ਆਪਣਾ 4,000 ਕਰੋੜ ਰੁਪਈਆ ਪਾਇਆ ਤੇ ਬਾਕੀ ਸਾਰਾ ਪੈਸਾ ਜਿਹੜਾ ਉਹ ਦੇਸ਼ ਦੀ ਸਰਕਾਰ ਪਾਉਂਦੀ ਸੀ, ਜਿਹੜਾ ਮਨਮੋਹਨ ਸਿੰਘ ਨੇ ਬਹੁਤ ਵਧੀਆ ਕਾਨੂੰਨ ਬਣਾਇਆ ਸੀ। ਇਹ ਕਾਂਗਰਸ ਦੀ ਸੋਚ ਹੈ ਕਿ ਹਰ ਵਰਗ ਦੀ ਤਰੱਕੀ, ਹਰ ਇਨਸਾਨ ਜਿਹੜਾ ਆਪਣਾ ਯੋਗਦਾਨ ਪਾਵੇ, ਹਰ ਇਨਸਾਨ ਨੂੰ ਇਹ ਸਮਝ ਆਵੇ ਵੀ ਇਹ ਮੇਰਾ ਦੇਸ਼ ਹੈ, ਇਹ ਮੇਰਾ ਸੂਬਾ ਆ। ਔਰ ਆਪਾਂ ਵੀ ਸਾਰੇ, ਕਿਉਂਕਿ ਬੀਜੇਪੀ ਹੌਲੀ ਹੌਲੀ ਕਰਨ ਕੀ ਲੱਗੀ ਹੋਈ ਆ, ਸਾਨੂੰ ਜਾਤਾਂ ਤੇ ਧਰਮਾਂ 'ਚ ਵੰਡਣ ਲੱਗੀ ਹੋਈ ਆ। ਲੇਕਿਨ ਪੰਜਾਬ ਅੱਜ ਤੱਕ ਵੰਡ ਨਹੀਂ ਹੋਇਆ ਦੋਸਤੋ, ਨਾ ਵੰਡ ਹੋਣਾ, ਕਿਉਂਕਿ ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਮੈਨੂੰ ਲੱਗਦਾ ਹਰ ਧਰਮ ਦੀ, ਹਰ ਵਰਗ ਦੀ ਗੱਲ ਹੁੰਦੀ ਆ। ਤੇ ਲੇਕਿਨ ਆਪਾਂ ਇਸੇ ਤਰ੍ਹਾਂ ਹੀ ਡਟ ਕੇ ਮੁਕਾਬਲਾ ਕਰਨਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਜਿੰਨਾ ਚਿਰ ਇਕੱਠੇ ਹੋ ਕੇ ਆ ਜਿਹੜਾ ਇੱਕ ਇੱਥੇ ਬੈਠਾ, ਕਿਉਂਕਿ ਅਸਲੀ ਗੱਲ ਹੈ ਚੀਫ ਮਿਨਿਸਟਰ ਇਹ ਆਪਣਾ ਨਹੀਂ ਆ, ਤੁਸੀਂ ਨਾ ਸਮਝਿਓ ਇਹ ਤੁਹਾਡਾ ਚੀਫ ਮਿਨਿਸਟਰ ਹੈ। ਇਹ ਅਸਲੀ ਗੱਲ ਹੈ delhi ਵਾਲਿਆਂ ਦਾ ਖਿਡੌਣਾ, ਜਿੱਦਾਂ ਉਹ ਖਿਡਾਉਂਦੇ ਆ ਨਾ ਉਦਾਂ ਹੀ ਇਹ ਖੇਡਦਾ, ਹੋਰ ਇਹਦੇ ਪੱਲੇ ਕੁਛ ਨਹੀਂ ਹੈ। ਬਾਜਵਾ ਸਾਹਿਬ, ਮੈਂ ਠੀਕ ਕਹਿ ਰਿਹਾ ਗੱਲ ਇਹ ਨਾ?
ਕਿਉਂਕਿ ਅਸਲੀ ਇਹਨੂੰ ਸਿਰਫ ਚੁਟਕਲੇ ਸੁਣਾਉਣ ਲਈ ਰੱਖਿਆ ਆ। ਇਹਦੇ ਨਾਲ ਇਹਨਾਂ ਨੇ ਸਮਝੌਤਾ ਕੀਤਾ ਵੀ ਅਸਲੀ ਪਾਵਰ ਸਾਡੀ ਆ, ਲੇਕਿਨ ਕੁਰਸੀ ਤੇ ਤੂੰ ਬੈਠੇਗਾ। ਇਹ ਪੰਜਾਬੀਆਂ ਨਾਲ ਧੋਖਾ, ਤੁਸੀਂ ਤਾਂ ਪੰਜਾਬ ਦੇ mla ਬਣਾਏ ਸੀ। ਮੈਂ ਤਾਂ ਕਈ ਵਾਰੀ ਵਿਧਾਨ ਸਭਾ ਜਦੋਂ ਮਿਲਦੇ ਆ ਨਾ, ਮੈਂ ਇਹਨਾਂ ਨੂੰ ਕਹਿੰਦਾ ਹੁੰਦਾ, ਤੁਹਾਨੂੰ ਪੰਜਾਬੀਆਂ ਨੇ mla ਬਣਾ ਕੇ ਭੇਜਿਆ ਤੇ ਤੁਸੀਂ ਪਤਾ ਕੀ ਬਣ ਗਏ? ਤੁਸੀਂ ਸੀਰੀ ਬਣ ਗਏ ਉੱਥੇ ਜਾ ਕੇ। ਤੁਸੀਂ ਉੱਥੇ ਜਾ ਕੇ ਸਿਰਫ ਉਹਨਾਂ ਦੇ ਚਮਚੇ ਬਣ ਗਏ, ਹੋਰ ਤੁਹਾਡੇ ਪੱਲੇ ਹੋਰ ਕੁਝ ਨਹੀਂ ਹੈ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਪੁੱਛਣਾ ਪਿੰਡਾਂ 'ਚ ਵੀ ਤੁਹਾਨੂੰ ਅਸੀਂ mla ਬਣਾ ਕੇ ਭੇਜਿਆ ਸੀ, ਲੇਕਿਨ ਤੁਸੀਂ mla ਨਾ ਬਣ ਕੇ ਤੁਸੀਂ ਸਿਰਫ ਤੇ ਸਿਰਫ delhi ਵਾਲਿਆਂ ਦੇ ਚੱਪਲ ਚੱਟ ਬਣ ਗਏ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਭਰਾਓ, ਪਿਛਲੇ ਸਮੇਂ 'ਚ ਜੋ ਤੁਸੀਂ ਕਰ ਲਿਆ ਕਰ ਲਿਆ, ਤੁਸੀਂ ਤਾਂ ਬਦਲਾਅ ਲਿਆਂਦਾ ਸੀ, ਲੇਕਿਨ ਤੁਹਾਨੂੰ ਵੀ ਇੰਨਾ ਪਤਾ ਨਹੀਂ ਸੀ ਵੀ ਇੰਨਾ ਮਾੜਾ ਬਦਲਾਅ ਆਉਣਾ। ਸਾਡੇ ਕੋਲੋਂ ਵੀ ਹੋ ਸਕਦਾ ਗਲਤੀਆਂ ਹੋਈਆਂ ਹੋਣ, ਪਰ ਦੇਖ ਕੇ ਸੋਚ ਕੇ ਕਿਤੇ ਚੰਗੇ ਲੋਕ ਜਿਹੜੇ ਆ, ਕਿਉਂਕਿ ਜੇ ਇਨਸਾਨ ਚੰਗਾ ਹੋਊਗਾ ਤੇ ਮੈਨੂੰ ਲੱਗਦਾ ਉਹ ਚੰਗੇ ਸਿਸਟਮ ਦੀ ਗੱਲ ਕਰੂਗਾ, ਚੰਗੇ ਸਮਾਜ ਦੀ ਗੱਲ ਕਰੂਗਾ। ਲੇਕਿਨ ਜੇ ਕੋਈ ਡਰੱਗ ਵੇਚਣ ਵਾਲੇ, ਕੋਈ ਰੇਤਾ ਵੇਚਣ ਵਾਲੇ, ਕੋਈ ਇੱਧਰ ਉੱਧਰ ਦੇ ਹੋਰ ਕੰਮ ਕਰਨ ਵਾਲੇ, ਅਸਲੀ ਗੱਲ ਹੈ ਪੰਜਾਬ ਦਾ ਉਹ ਭਲਾ ਨਹੀਂ ਕਰਨਗੇ। ਸੋ ਆ ਜਿਹੜੇ 95 ਬੈਠੇ ਆ ਨਾ, ਇਹਨਾਂ ਦਾ ਹਸ਼ਰ ਆਉਣ ਵਾਲੇ ਸਮੇਂ 'ਚ ਇਹੀ ਹੋਣਾ। ਮੈਂ ਇਸ ਵਾਰੀ ਵਿਧਾਨ ਸਭਾ 'ਚ ਕਿਹਾ ਸੀ, ਮੈਂ ਕਿਹਾ ਮਹੀਨੇ ਤੁਹਾਡੇ 6 ਰਹਿ ਗਏ, ਜੋ ਕਰਨਾ ਕਰ ਲਓ ਤੁਸੀਂ, ਜੋ ਤੁਹਾਡੇ ਪੱਲੇ। ਤੁਹਾਨੂੰ ਪਤਾ ਪੰਜਾਬ ਤੇ ਕਰਜ਼ਾ ਕਿੰਨਾ ਹੋ ਗਿਆ? ਪੰਜਾਬ ਤੇ ਲਗਭਗ 4.25 ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਤੇ ਜਿੱਦਣ ਇਹ ਛੱਡ ਕੇ ਜਾਣਗੇ ਨਾ, 5 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ। ਤੇ ਸਾਰੇ ਆਪਾਂ ਪਿੰਡਾਂ ਤੋਂ ਆਏ ਬੈਠੇ ਆ, ਤੇ ਜਿਸ ਘਰ ਦੇ ਉੱਤੇ ਕਰਜ਼ਾ ਹੋ ਜਾਂਦਾ ਨਾ, ਉਸ ਘਰ ਦੀਆਂ ਇੱਟਾਂ ਵੀ ਵਿਕ ਜਾਂਦੀਆਂ, ਉਸ ਘਰ ਦੀ ਜ਼ਮੀਰ ਵੀ ਵਿਕ ਜਾਂਦੀ ਆ, ਉਸ ਘਰ ਦਾ ਐਜੂਕੇਸ਼ਨ ਸਿਸਟਮ, ਬੱਚੇ ਪੜ੍ਹਨੋਂ ਜਿਹੜੇ ਆ, ਅਸੀਂ ਬੱਚਿਆਂ ਨੂੰ ਸਮੇਂ ਦਾ ਹਾਣੀ ਬਣਾਉਣਾ, ਕਿਉਂਕਿ ਬੱਚੇ ਸਮੇਂ ਦਾ ਹਾਣੀ ਬਣਨਗੇ ਤੇ ਤਾਂ ਹੀ ਸਾਡਾ ਸਮਾਜ ਜਿਹੜਾ ਉਹ ਤਰੱਕੀ ਕਰ ਸਕਦਾ।
ਮੈਂ ਅੱਜ ਸਵੇਰ ਦੀ ਦੋ ਤਿੰਨ ਵਾਰ ਇੱਕ ਵੀਡੀਓ ਦੇਖੀ ਜਿਹਦੇ 'ਚ ਪਰਗਟ ਸਿੰਘ ਜਿਹੜੇ mla ਆ jalandhar cant ਤੋਂ, ਉਹ ਆਪ ਪਾਰਟੀ ਦੇ ਜਿਹੜੇ ਸਾਡੇ ਕੈਬਨਿਟ ਮਿਨਿਸਟਰ ਸਾਹਿਬ, ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ, ਹੋਰ ਸੀਨੀਅਰ ਆਗੂ ਪ੍ਰੋਟੈਸਟ ਕਰਨ ਲਈ ਆਏ, ਉਹਨਾਂ ਨੂੰ ਉਹ ਸਾਲੇ ਸ਼ਬਦ ਕਹਿ ਕੇ ਉਹਨਾਂ ਨੂੰ ਸੰਬੋਧਨ ਕਰਦੇ ਆ। ਲੱਖ ਦੀ ਲਾਹਨਤ ਇਹੋ ਜਿਹੇ ਵਿਅਕਤੀ ਦੇ ਉੱਤੇ ਜਿਹੜਾ ਸਦਾ, ਮੈਂ ਇਹਨਾਂ ਨੂੰ ਬੜੀ ਫੈਬਰੀਕੇਟਡ ਲੈਂਗੁਏਜ 'ਚ ਗੱਲ ਕਰਦਾ। ਮੈਨੂੰ ਪਹਿਲੇ ਪਤਾ ਸੀ ਕਿ ਇਹਨਾਂ ਦੀ ਸਾਰੀ ਜਿਹੜੀ ਭਾਸ਼ਾ ਹੁੰਦੀ ਆ ਉਹ ਬਣਾਵਟੀ ਆ। ਕੱਲ੍ਹ ਜਦੋਂ ਇਹਨਾਂ ਨੇ ਅਸਲੀਅਤ ਵਿੱਚ ਸਾਲੇ ਸ਼ਬਦ ਦਾ ਪ੍ਰਯੋਗ ਕੀਤਾ ਤਾਂ ਮੇਰਾ ਯਕੀਨ ਜਿਹੜਾ ਆ ਉਹ ਪੂਰਾ ਹੋਰ ਪੂਰਾ ਯਕੀਨੀ ਹੋ ਗਿਆ ਕਿ ਇਹਨਾਂ ਦੀ ਜਿਹੜੀ ਸਾਰੀ ਭਾਸ਼ਾ ਔਰ ਸਾਰੀ ਗੱਲਬਾਤ ਹਮੇਸ਼ਾ ਡਰਾਮੇਬਾਜ਼ੀ ਵਾਲੀ ਹੁੰਦੀ ਆ, ਕਿ ਇੱਕ ਆਪ ਔਰ ਇੱਕ ਦੂਜੀ ਪਾਰਟੀ ਦੇ ਸੀਨੀਅਰ ਆਗੂ ਹੋਏ ਹੋਣ, ਉਹਨਾਂ ਦੇ ਲਈ ਸਾਲੇ ਸ਼ਬਦ ਦਾ ਪ੍ਰਯੋਗ ਕੀਤਾ ਜਾਵੇ। ਔਰ ਦੂਜੀ ਗੱਲ, ਇਹਨਾਂ ਨੇ ਚੈਲੰਜ ਦਿੱਤਾ ਕਿ ਮੇਰੇ ਨਾਲ ਡਿਬੇਟ ਕਰ ਲੈਣ। pargat singh ਜੀ, ਮੈਂ ਤੁਹਾਡਾ ਚੈਲੰਜ ਜਿਹੜਾ ਸਵੀਕਾਰ ਕਰਦਾ। ਤੁਸੀਂ ਮੇਰੇ ਨਾਲ ਪੰਜਾਬ ਦੇ ਆਰਥਿਕ, ਧਾਰਮਿਕ, ਰਾਜਨੀਤਿਕ, ਸਮਾਜਿਕ ਔਰ ਸੱਭਿਆਚਾਰਕ ਕਿਸੇ ਵੀ ਮੁੱਦੇ ਤੇ ਡਿਬੇਟ ਕਰ ਲਓ, ਜਦ ਮਰਜ਼ੀ ਕਰ ਲਓ, ਜਿਸ ਮਰਜ਼ੀ ਚੈਨਲ ਤੇ ਕਰ ਲਓ। 72 ਘੰਟੇ ਦਾ ਟਾਈਮ ਦੇ ਦਿਓ, ਤੁਹਾਨੂੰ ਵੀ ਤਾਂ ਮੈਨੂੰ ਵੀ। ਨਹੀਂ ਦੇਣਾ, 24 ਘੰਟੇ ਦੇ ਦਿਓ, ਉਹ ਵੀ ਨਹੀਂ ਦੇਣਾ। ਤੁਸੀਂ ਤੁਰੰਤ ਚੈਨਲ ਵਾਲੇ ਆਰਗੇਨਾਈਜ਼ ਕਰਨ ਔਰ ਉੱਥੇ ਪਰਚੀ ਕੱਢਣ ਕਿ ਇਸ ਵਿਸ਼ੇ ਤੇ ਡਿਬੇਟ ਕਰਨੀ ਆ, ਮੈਂ ਤਿਆਰ ਆ। ਅਸੀਂ ਪੰਜਾਬ ਨੂੰ ਜੀ ਰਹੇ ਹਾਂ, ਪੰਜਾਬ ਦੇ ਨਾਲ ਸਰੋਕਾਰਾਂ ਨਾਲ ਸੰਬੰਧ ਰੱਖਦੇ ਹਾਂ। ਪੰਜਾਬ ਸਾਡੇ ਹਿਰਦਿਆਂ 'ਚ ਵਸਦਾ, ਸਾਡੇ ਸੁਭਾਅ 'ਚ ਵਸਦਾ, ਪੰਜਾਬੀ ਜਨ ਜੀਵਨ ਅਸੀਂ ਜੀਵਿਆ ਆ, ਪੰਜਾਬ ਦੇ ਇਤਿਹਾਸ ਨੂੰ ਜਾਣਦੇ ਹਾਂ। ਤੁਹਾਡੇ ਵਾਂਗ ਅਸੀਂ ਬਣਾਵਟੀ ਭਾਸ਼ਾ ਤੇ ਬਣਾਵਟੀ ਡਰਾਮੇਬਾਜ਼ੀ ਸ਼ਬਦਾਂ ਨਾਲ ਨਹੀਂ ਕਰਦੇ। ਮੈਂ ਤੁਹਾਡਾ ਚੈਲੰਜ ਵੀ ਸਵੀਕਾਰ ਕਰਦਾ। ਸ਼ਰਤ ਮੇਰੀ ਇੱਕੋ ਹੀ ਆ, ਚੈਨਲ ਦੀ ਡਿਬੇਟ 'ਚ ਭਾਸ਼ਾ ਸੱਭਿਅਕ ਹੋਣੀ ਚਾਹੀਦੀ ਆ। ਅਸੱਭਿਅਕ ਭਾਸ਼ਾ ਜਿਹੜੀ ਉਹ ਮੈਂ ਬਰਦਾਸ਼ਤ ਨਹੀਂ ਕਰਾਂਗਾ।